ਤੂਤ ਨਹੀਂ ਹੁੰਦੇ ਗੇ ਕਾਲੇ।
ਇਹਨਾਂ ਨੇ ਕੀ ਹੋਣਾ, ਸੂਤ ਹੋਣੀ ਉਹ ਜੀ ਹੋਣਗੇ ਜਿਹੜੇ ਮਾਲਕ ਨੇ ਜਿਹੜਾ ਕਰਤਾ ਇਹਨਾਂ।
ਹੂੰ।
ਕੀ ਨਾ ਸੇਕ ਬਾਹਲਾ ਲੱਗ ਗਿਆ।
ਇਹ
ਤੁਸੀਂ ਆਪਸ ਵਿੱਚ ਰਾਏ ਕਰ ਲਓ ਜੀ, ਜੇ ਮੇਰਾ ਕਿਤੇ ਗਿਆ ਤੁਹਾਡਾ ਫਾਇਦਾ ਹੁੰਦਾ ਹੋਵੇ ਤੇ ਮੈਂ ਹਰ ਵੇਲੇ ਤੁਹਾਡੇ ਨਾਲ ਖੜਾ। ਤੁਸੀਂ ਆਪਸ ਵਿੱਚ ਰਾਏ ਕਰ ਲਓ ਜੀ, ਜੇ ਕੱਲ ਨੂੰ ਕੋਈ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣਾ, ਪਰਸੋਂ ਜਾਣਾ, ਮੈਨੂੰ ਤਾਂ ਤੁਸੀਂ ਇੱਕ ਦਿਨ ਪਹਿਲਾਂ ਦੱਸ ਦਿਓ ਵੀ ਆਪਾਂ ਭਾਈ ਜਾਣਾ, ਮੈਂ ਆਪਦੇ ਹੋਰ ਪ੍ਰੋਗਰਾਮ ਰੱਦ ਕਰਕੇ ਤੁਹਾਡੇ ਨਾਲ ਜਾਊਂਗਾ।
ਬਾਕੀ ਬਈ ਮੰਗੇ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ ਜੀ, ਮੰਗਣਾ ਤਾਂ ਹੱਕ ਹਾਂ।
ਵੇਖੋ, ਆਉਣਾ ਜਾਣਾ ਤਾਂ ਪੈਣਾ ਹੈ। ਜੇ ਅਗਲੇ ਅਫਸਰ
ਮੰਗ ਸਾਨੂੰ ਤਾਂ ਸਹਿਯੋਗ ਮਿਲਣਾ ਚਾਹੀਦਾ, ਸਾਡੀ ਮਿਹਨਤ ਤਾਂ ਮਿਲੇ ਵੀ ਕੁਛ ਤਾਂ ਮਿਲੇ ਸਾਨੂੰ। ਹਾਂ, ਵੀ ਗਰੀਬ ਬੰਦੇ ਕੁਛ ਵੀ ਨਹੀਂ, ਕੁਛ ਤਾਂ ਕੁਛ ਮਿਲੇ ਸਾਨੂੰ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ।
ਕੋਈ ਸਰਕਾਰੀ ਅਧਿਕਾਰੀ ਇੱਥੇ ਆਇਆ ਸੀਗਾ ਤੁਹਾਡੀ ਪੁੱਛ ਪੜਤਾਲ ਕਰਨ?
ਆਇਆ ਤਾਂ ਸੀ ਜੀ, ਅਸੀਂ ਤਾਂ ਉਦੋਂ ਮੌਕੇ ਤੇ ਆਏ ਨਹੀਂ, ਨਾ ਹੀ ਸਾਨੂੰ ਕਿਸੇ ਨੇ ਸੱਦਿਆ ਇੱਥੇ। ਜਦੋਂ ਆਏ ਵੀ ਘੱਟੋ ਘੱਟ ਸਾਨੂੰ ਸੱਦਣਾ ਤਾਂ ਸੀਗਾ, ਵੀ ਪਤਾ ਤਾਂ ਲੈਂਦੇ ਵੀ ਕੀ ਗੱਲ ਹੋਈ, ਕੀ ਬਾਤ ਵਾਪਰੀ ਤੁਹਾਡੇ ਨਾਲ। ਸਾਡੇ ਨਾਲ ਤਾਂ ਧੱਕਾ ਹੀ ਹੋ ਗਿਆ ਜੀ। ਵੇਖੋ ਹੁਣ ਅਸੀਂ ਕਰੀਏ ਕੀ।
ਨਹੀਂ, ਮਾਨ ਸਾਹਿਬ ਵੱਲੋਂ ਪਹਿਲਾਂ ਜਿਸ ਤਰ੍ਹਾਂ ਇਹ ਦਵਾਇਆ ਜਾਂਦਾ ਸੀ ਕਿ ਤੁਹਾਡਾ ਕੋਈ ਏਦਾਂ ਨੁਕਸਾਨ ਹੋ, ਗਿਰਦਾਵਰੀ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ। ਕੋਈ ਏਦਾਂ ਦਾ ਤੁਹਾਨੂੰ ਪਹਿਲਾਂ ਵੀ ਕੋਈ ਪੈਸੇ ਆਏ ਆ ਕੋਈ?
ਪੈਸੇ ਸਾਨੂੰ ਤਾਂ ਨਹੀਂ ਆਏ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਪੈਸੇ ਵੀ ਹੁਣ ਪੈਸੇ ਕੀ ਆ, ਕਣਕ ਤਾਂ ਮੱਚ ਗਈ, ਹੁਣ ਪੈਸੇ ਕਾਹਦੇ? ਜੇ ਗੌਰਮੈਂਟ ਦੇਵੇ, ਸਹਿਯੋਗ ਦੇਵੇ ਸਾਨੂੰ ਤਾਂ ਫਾਇਦਾ ਹੋ ਜੇ ਸਾਡਾ। ਅਸੀਂ ਤਾਂ ਇਹਦੇ ਸਹਿਯੋਗ ਮੰਗਦੇ ਹਾਂ ਵੀ ਆਸਰਾ ਕਰਨ। ਇਹ ਸਰਕਾਰ ਨੂੰ ਤਾਂ ਆਖੀ ਜਾਂਦੇ ਅਸੀਂ, ਬੇਨਤੀਆਂ ਕਰੀ ਜਾਂਦੇ ਵੀ ਹੁਣ ਸਾਡਾ ਫਾਇਦਾ ਕਰੋ, ਪੜਤਾਲ ਕਰੋ ਵੀ ਅੱਗ ਕਿਵੇਂ ਹੋਈ, ਕਿਵੇਂ ਨਹੀਂ।
ਇਹ ਕਿੰਨੇ ਕੁ ਘਰ ਸੀ ਜਿਨ੍ਹਾਂ ਦੀ ਇਹ ਅੱਗ ਲੱਗੀ ਹੈ?
ਇਹ ਹੈਗੇ ਆ 12 13 ਘਰ।
ਟੋਟਲ ਕਿੰਨੇ ਕਿੱਲੇ ਮੱਚ ਚੁੱਕੇ ਜੀ?
ਟੋਟਲ ਮੱਚ ਗਏ ਹੋਣਗੇ 50 60 ਕਿੱਲੇ ਤਾਂ ਮੱਚ ਗਏ ਜੀ। ਹਰਾਜਾਂ ਦੇ ਵੀ ਕੁਛ ਮੱਚੇ ਆ, ਕੁਛ ਖੋਖਰ ਦਿਆਂ ਦੀ ਮੱਚੀ ਆ।
ਹੋਣਾ ਚਾਹੋਗੇ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਆਪਦੀ ਕਾਰਵਾਈ ਕਰੇ, ਕੋਈ ਸੀਸੀਟੀਵੀ ਕੈਮਰਿਆਂ ਦੀ ਕੋਈ ਖੰਗਾਲ ਕੇ ਉਹਨਾਂ ਦੀ ਭਾਲ ਕਰੇ ਤੇ ਜਿੱਥੇ ਜੋ ਕਾਨੂੰਨ ਆ ਹਿੰਦੁਸਤਾਨ ਦਾ, ਉਹਦੇ ਤਹਿਤ ਉਹਨਾਂ ਨੂੰ ਸਜ਼ਾ ਮਿਲੇ। ਤੇ ਅਕਾਲ ਪੁਰਖ ਅੱਗੇ ਵੀ ਹੱਥ ਜੋੜ ਕੇ ਅਰਜ਼ੋਈ ਆ ਕਿ ਜਿਹਨੇ ਐਡਾ ਵੱਡਾ ਧਰੋਹ ਤੇ ਪਾਪ ਕਮਾਇਆ, ਉਹਨੂੰ ਪਰਮਾਤਮਾ ਜ਼ਰੂਰ ਸਜ਼ਾ ਦੇਵੇ। ਆਪਸੀ ਇੱਕ ਆਣਾ, ਇਹਦਾ ਤਾਂ ਫਾਇਦਾ ਹੀ ਫਾਇਦਾ ਹੈ। ਸਾਰੇ ਪਿੰਡ ਆ ਕੇ ਤਾਂ ਬਚ ਗਏ ਜੀ।
ਬਚ ਗਿਆ।
ਰਕਬਾ ਵੇਖੋ ਕਿੰਨਾ ਖੜਾ ਸੀਗਾ।
ਆ ਬਈ ਇਹ ਪੁੱਟੀ ਵਾਲਾ ਨਾਲ ਹੀ ਆ ਜਾਂਦਾ, ਪੁੱਟੀ ਵਾਲਾ ਰਕਬਾ।
ਸਰਾਏ ਨਗਾ ਦੇ ਵੀ ਆਏ।
ਮੇਰਾ ਭਾਵੇਂ 1000 ਕਿੱਲਾ ਮੱਚ ਜਾਂਦਾ ਇੰਨੇ।
ਸਰਾਏ ਨਾਗਾ, ਹਰੀਕੇ ਕਲਾਂ, ਸਾਰੇ ਪਿੰਡਾਂ।
ਪ੍ਰਸ਼ਾਸਨ ਵੱਲੋਂ ਕੁਝ ਨਹੀਂ ਆਇਆ ਇਹਦਾ, ਲੋਕ ਆਪ ਹੀ ਹਿੰਮਤ ਨਾਲ
ਨਹੀਂ, ਆਪ ਬਹੁਤ ਜ਼ਿਆਦੇ ਹੋ ਗਏ
ਟਰੈਕਟਰ ਵਾਲੇ ਪੈ ਗਏ, ਟਰੈਕਟਰ ਟਰੈਕਟਰ ਦੇ ਉਹ ਦਿਖਾ।
ਤੇ ਰਾਹ ਸੀ।
ਇਹ ਨਾੜ ਕਿੰਨਾ ਸੀ ਜੀ?
ਨਾੜ 20 ਕਿੱਲੇ ਸੀਗਾ ਜੀ।
ਨਹੀਂ, ਇਹ ਤਾਂ ਮੇਰੇ ਹੀ ਸੀ।
ਤੇ ਕਣਕ ਦੇ ਹੁਣ?
ਕਣਕ ਦੇ, ਹਾਂ, 50 ਕਿੱਲੇ ਕਣਕ ਦੇ।
50 ਕਿੱਲੇ ਕਣਕ।
ਇੱਕ ਮੈਂ ਵੇਖਾ ਉੱਥੋਂ ਜਦੋਂ ਲੰਘਿਆ, ਰਾਹ 'ਚ ਪਈ ਆਉਂਦੀ ਆ, ਉਹਨੂੰ ਕਿਵੇਂ ਕ੍ਰਾਸ ਕਰਦੇ?
ਉਹਨੂੰ ਕ੍ਰਾਸ
ਉਹੀ ਜੀ, ਅਸੀਂ ਉਹੀ ਉੱਥੇ ਖੜੇ ਸੀ, ਰੋਕਦੇ ਸੀ ਉੱਥੇ।
ਅਸੀਂ ਮੈਂ ਮੈਂ ਪਹਿਲਾਂ ਭੱਜ ਕੇ ਇਹਨਾਂ ਨੇ ਮੈਨੂੰ
ਸਾਡਾ ਸੀਰੀ ਸੀ ਵਿੱਚ ਵੜਦਾ ਸੀ। ਮੈਂ ਪ੍ਰੀਤ ਨੂੰ ਆਖਿਆ, ਪ੍ਰੀਤ ਦਾ ਅੱਗ ਪੈ ਗਈ ਹੈ ਬਾਹਰ ਦੇਖ ਲਈ, ਹੁਣ ਨਹੀਂ ਆਪਾਂ
ਅਸਲ ਵਿੱਚ ਝੋਨੇ ਦਾ ਤਾਂ ਨਾੜ ਵੀ ਗਿੱਲਾ ਹੁੰਦਾ ਨਾ, ਉਹਦਾ ਬਰੂਦ ਬਣ ਜਾਂਦੀ ਹੈ ਕਣਕ।
ਉਹ ਪਹਿਲਾਂ ਗਿੱਲੀ ਕਣਕ ਨੂੰ ਪਈ ਜੀ, ਉਦੋਂ ਅਸੀਂ ਫਿਰ ਪਾ ਲਾਂਗੇ ਆਪਾਂ।
ਹਜੇ ਇੱਕ ਸ਼ੁਕਰ ਕਰੋ ਰਾਤ ਹਵਾ ਹੈ ਨਹੀਂ।
ਨਹੀਂ, ਜਦੋਂ ਪਹਿਲਾਂ ਤੁਰਿਆ ਨਾ ਜੀ,
ਨਹੀਂ, ਰਾਤ ਸੀ।
ਨਹੀਂ, ਦਿਨ ਸੀਗਾ।
ਦਿਨ ਸੀ।
2:33 ਤੇ ਅੱਗ ਲੱਗੀ।
2:30 ਵਜੇ ਲੱਗੀ।
ਸਹੀ ਗੱਲ ਹੈ। ਉਹ ਤੇ ਮੈਂ ਸਰੋਂ ਵੱਢੀ ਜਾਂਦਾ ਸੀ ਨਾ।
ਰਾਤ ਦਾ ਸਮਾਂ ਹੁੰਦਾ ਤਾਂ ਫਿਰ ਤਾਂ ਬਹੁਤ।
ਬਿਲਕੁਲ।
ਆਇਆ ਮਾਇਆ ਤਾਂ ਹੁੰਦੇ ਨੂੰ ਤਾਂ ਕੰਮ ਹੀ ਹੋਇਆ ਪਿਆ ਸੀ।
ਮੈਂ ਤੋਂ ਨਾ ਥੱਲੇ ਆ ਨਾੜ ਖੜਾ ਤੇ ਉੱਤੋਂ ਸਿੱਟੇ ਸਿੱਟੇ ਮੱਚ ਕੇ ਡਿੱਗ ਪਏ।
ਉਦੋਂ ਪਿੱਛੇ ਹੀ ਸੀ ਜਦੋਂ ਆਪਾਂ ਆਏ ਆ, ਲక్ష్ਮਣ ਪਿੱਛੇ ਹੀ ਸੀ।
ਪਿੱਛੇ ਸੀ ਉਦੋਂ ਅਸਲ ਤਾਂ ਜਿਹੜਾ ਕਲਾ ਮੁੜ ਕੇ।
ਬੀਤੇ ਦਿਨੀ ਜਿਹੜਾ ਪਿੰਡ ਹਰਾਜ ਦੇ ਵਿੱਚ ਖੜੀ ਕਣਕ ਨੂੰ ਅੱਗ ਲੱਗੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੜੀ ਮੰਦਭਾਗੀ ਘਟਨਾ ਹੋਈ ਆ। ਕਿਸਾਨ ਦੀ ਮਿਹਨਤ ਮਜ਼ਦੂਰੀ ਜਿਹੜੀ ਕੀਤੀ ਹੁੰਦੀ ਆ, ਪੁੱਤਾਂ ਵਾਂਗੂ ਪਾਲੀ ਫਸਲ ਆ, ਉਹਦਾ 6 ਮਹੀਨਿਆਂ ਬਾਅਦ ਰਿਜ਼ਲਟ ਆਉਂਦਾ ਹੁੰਦਾ, ਜਿਹਦੇ 'ਚ ਉਹਦੀਆਂ ਬੜੀਆਂ ਉਮੀਦਾਂ ਹੁੰਦੀਆਂ। ਉਹਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ, ਉਸੇ ਚੋਂ ਹੀ ਬੁੱਢੇ ਮਾਂ-ਬਾਪ ਦਾ ਦਵਾਈ ਦਾ ਖਰਚਾ ਉਹਨੇ ਕੱਢਣਾ ਹੁੰਦਾ। ਕਿਸੇ ਕਿਸਾਨ ਦੀ ਜਵਾਨ ਧੀ ਭੈਣ ਆ, ਉਹਦੇ ਵਿਆਹ ਲਈ ਪੈਸੇ ਉਹਨੇ ਜੋੜਨੇ ਹੁੰਦੇ ਆ। ਕਿਸੇ ਨੇ ਕੋਈ ਆਪਦੇ ਮਕਾਨ ਦੀ ਉਸਾਰੀ ਸ਼ੁਰੂ ਕੀਤੀ ਹੁੰਦੀ ਆ, ਉਹਦੇ ਤੇ ਪੈਸੇ ਲਾਉਣੇ ਹੁੰਦੇ ਆ। ਤੇ ਉਹ ਸਾਰੀਆਂ ਉਮੀਦਾਂ ਸਾਡੇ 12-13 ਕਿਸਾਨ ਵੀਰਾਂ ਦੀਆਂ ਜਿਹੜੀਆਂ ਉਮੀਦਾਂ ਸੀ, ਉਹ ਪਲ ਭਰ ਚ ਢਹਿ ਢੇਰੀ ਹੋ ਗਈਆਂ, ਸਵਾਹ ਚ ਬਦਲ ਗਈਆਂ। ਦੇਖੋ, ਜੇ ਤਾਂ ਇਹ ਕੁਦਰਤੀ ਕਰੋਪੀ ਹੁੰਦੀ, ਕੋਈ ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਨਾਲ ਅੱਗ ਲੱਗੀ ਹੁੰਦੀ, ਕੋਈ ਗੜੇਮਾਰੀ ਹੋਈ ਹੁੰਦੀ, ਕੋਈ ਕੰਬਾਈਨ ਲੱਗੀ ਆ, ਉਹਦੇ ਚੋਂ ਕੋਈ ਚੰਗਿਆੜੀ ਨਿਕਲ ਕੇ ਅੱਗ ਲੱਗੀ ਹੁੰਦੀ, ਤਾਂ ਹੋਰ ਗੱਲ ਸੀ। ਉੱਥੇ ਇੱਕ ਸ਼ਰਾਬ ਦੀ ਬੋਤਲ ਪਈ ਆ, ਨੇੜੇ ਉੱਥੇ ਮਾਚਿਸ ਦੀ ਡੱਬੀ ਮਿਲੀ ਆ, ਸੜਕ ਤੇ ਹੀ ਪਈ। ਔਰ ਇਸ ਤਰ੍ਹਾਂ ਲੱਗਦਾ ਵੀ ਕਿਸੇ ਨੇ ਖਹਿਬਾਜ਼ੀ ਨਾਲ, ਖੁੰਦਕ ਨਾਲ ਇਹ ਬਹੁਤ ਘਟੀਆ ਜਿਹੜਾ ਕੰਮ ਕੀਤਾ ਹੈ। ਸੋ ਇੱਕ ਤਾਂ ਸਾਡੀ ਸਰਕਾਰ ਪਾਸੋਂ ਔਰ ਖਾਸ ਕਰਕੇ ਪ੍ਰਸ਼ਾਸਨ ਪਾਸੋਂ ਇਹ ਅਪੀਲ ਆ, ਮੰਗ ਆ, ਇੱਕ ਤਾਂ ਜਿਹੜਾ ਵੀ ਉਹ ਜਿਹਨੇ ਐਡਾ ਵੱਡਾ ਜ਼ੁਲਮ ਕੀਤਾ ਹੈ, ਐਡਾ ਵੱਡਾ ਪਾਪ ਕਮਾਇਆ ਹੈ, ਉਸ ਬੰਦੇ ਤੇ ਇਨਕੁਆਇਰੀ ਕਰਕੇ ਉਹਨੂੰ ਫੜਿਆ ਜਾਵੇ, ਉਹਦੀ ਭਾਲ ਕੀਤੀ ਜਾਵੇ ਤੇ ਉਹਨੂੰ ਢੁਕਵੀਂ ਸਜ਼ਾ ਦਿੱਤੀ ਜਾਵੇ। ਦੂਜਾ, ਜਿੰਨੇ ਵੀ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਹੈ, ਘੱਟੋ ਘੱਟ 50,000 ਰੁਪਈਆ ਪਰ ਏਕੜ ਉਹਨੂੰ ਮੁਆਵਜ਼ਾ ਦਿੱਤਾ ਜਾਵੇ। ਦੇਖੋ, ਉਮੀਦ ਤਾਂ ਹੈ ਨਹੀਂ ਕਿ ਮੁਆਵਜ਼ੇ ਦੀ, ਕਿਉਂਕਿ ਜਿਹੜੀ ਨਵੀਂ ਇਸ ਵੇਲੇ ਬਦਲਾਅ ਵਾਲੀ ਸਰਕਾਰ ਪੰਜਾਬ ਦੇ ਵਿੱਚ ਆ, ਅਸੀਂ ਤਾਂ ਇਹੀ ਚਾਹੁੰਦੇ ਆ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ, ਚਾਹੇ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਆ, ਉਹ ਨੁਕਸਾਨ ਦੀ ਭਰਪਾਈ ਕਰੇ। ਪਰ ਮੈਂ ਇਹ ਕਿਉਂ ਕਿਹਾ ਕਿ ਇਹਨਾਂ ਕੋਲੋਂ ਉਮੀਦ ਹੋਇਆ ਨਹੀਂ? ਪਹਿਲਾਂ ਗੁਲਾਬੀ ਸੁੰਡੀ ਪੈ ਗਈ ਨਰਮੇ ਨੂੰ, ਚਿੱਟੀ ਸੁੰਡੀ ਪੈ ਗਈ ਨਰਮੇ ਨੂੰ, ਔਰ ਘੱਟੋ ਘੱਟ ਸੱਤ ਜ਼ਿਲ੍ਹਿਆਂ ਦੇ ਵਿੱਚ ਭਾਖੜਾ ਡੈਮ ਦਾ ਜਦੋਂ ਹੜ੍ਹ ਆਏ ਆ, ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਮਕਾਨਾਂ ਦਾ ਵੀ ਔਰ ਫਸਲਾਂ ਦਾ ਤਾਂ ਹੋਣਾ ਹੀ ਸੀ ਤੇ ਪਸ਼ੂਆਂ ਦਾ ਵੀ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਪਹਿਲਾਂ ਤਾਂ ਉਹ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿ ਗਰਦੌਰੀਆਂ ਆਪੇ ਬਾਅਦ ਚ ਹੋਇਆ ਕਰਨਗੀਆਂ, ਪਹਿਲਾਂ ਉਹਨਾਂ ਨੂੰ ਮੁਆਵਜ਼ਾ ਆਇਆ ਕਰੂ, ਚੈੱਕ ਆਇਆ ਕਰਨਗੇ ਜਿਨ੍ਹਾਂ ਨੂੰ ਕੋਈ ਹੜ੍ਹ ਪੀੜਤ ਹੋਏ ਜਾਂ ਹੋਰ ਕੋਈ ਕੁਦਰਤੀ ਕਰੋਪੀ ਨਾਲ ਹੋਇਆ। ਚਲੋ, ਉਸ ਤੋਂ ਬਾਅਦ ਹੜ੍ਹ ਆ ਗਏ, ਕਹਿੰਦੇ ਮੁਰਗੀਆਂ ਦੇ ਵੀ ਪੈਸੇ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗੇ, ਪਸ਼ੂਆਂ ਡੰਗਰਾਂ ਦੇ ਵੀ ਤੇ ਖੇਤਾਂ ਦੀ ਜਿਹੜੀ ਫਸਲ ਆ ਉਹਦੇ ਵੀ ਪੈਸੇ ਦੇਵਾਂਗੇ। ਪਰ ਅੱਜ ਹਾਲਾਤ ਸਭ ਦੇ ਸਾਹਮਣੇ ਆ। 1.5-2 ਸਾਲ ਹੋ ਗਏ ਉਸ ਨੁਕਸਾਨ ਹੋਏ ਨੂੰ, ਹੜ੍ਹਾਂ ਕਾਰਨ, ਗੁਲਾਬੀ ਸੁੰਡੀ ਕਾਰਨ, ਚਿੱਟੀ ਮੱਖੀ ਤੇਲੇ ਕਾਰਨ ਅੱਜ ਤੱਕ 1 ਰੁਪਈਆ ਨਹੀਂ ਆਇਆ। ਮੇਰੇ ਆਪਦੇ ਪਿੰਡ ਮੇਰੇ ਭਾਈਚਾਰੇ ਦੇ 30 ਕਿੱਲੇ ਚਾਰ ਘਰਾਂ ਦੀ ਕਣਕ ਸੜ ਗਈ ਸੀ, ਉਹਨਾਂ ਨੂੰ ਅੱਜ ਤਾਈਂ ਪੈਸੇ ਨਹੀਂ ਆਏਗੇ। ਉਸ ਤੋਂ ਬਾਅਦ ਪਿਛਲੇ ਸਾਲ ਮੇਰੀ 50 ਏਕੜ ਦੇ ਕਰੀਬ ਮੇਰੇ ਨਾੜ ਨੂੰ ਅੱਗ ਲੱਗੀ, ਉਹਦਾ ਇੱਕ ਪੰਜੀ ਨਹੀਂ ਆਈ। ਤੇ ਅੱਜ ਇਹ ਮੇਰੇ ਜਿਹੜੇ ਛੋਟਾ ਕਿਸਾਨ ਆ, 12 ਕਿਸਾਨਾਂ ਨੂੰ, ਸੱਤ ਕਿਸਾਨ ਖੋਖਰ ਪਿੰਡ ਦੇ ਆ, ਪੰਜ ਕਿਸਾਨ ਹਰਾਜ ਪਿੰਡ ਦੇ ਆ, ਇਹਨਾਂ ਦੀ ਕਰੀਬ 50 ਏਕੜ ਕਣਕ ਔਰ 20 ਏਕੜ ਨਾੜ ਸੀ ਜਿਹੜਾ ਕਣਕ ਦਾ, ਉਹ ਸੜ ਕੇ ਸਵਾਹ ਹੋ ਗਿਆ। ਆ ਮੇਰੇ ਨਾਲ ਖੜਾ ਹੈ ਗਰੀਬ ਭਰਾ ਵਿਚਾਰਾ, ਖੋਖਰ ਪਿੰਡ ਦਾ, ਗੁਰਵਿੰਦਰ ਸਿੰਘ ਇਹਦਾ ਨਾਂ ਹੈ। ਠੇਕੇ ਤੇ ਜ਼ਮੀਨ ਲਈ ਇਹਨੇ 65,000 ਰੁਪਈਏ ਨੂੰ ਕਿੱਲਾ ਠੇਕੇ ਤੇ, ਔਰ 3 ਕਿੱਲੇ ਇਹਦੇ ਸੜ ਕੇ ਸਵਾਹ ਹੋ ਗਏ। ਇਹਦੀਆਂ ਵਿਚਾਰੇ ਦੀਆਂ ਕਿੰਨੀਆਂ ਉਮੀਦਾਂ ਸੀ, ਇਹਨੇ ਕਿੰਨਾ ਸੋਚਿਆ ਸੀਗਾ ਕਿ ਉਸ 65,000 ਦੇ ਕੇ ਮੈਂ ਕੋਈ 2 ਲੱਖ ਉੱਥੋਂ ਕਮਾਊਂਗਾ, ਲੇਕਿਨ ਕਮਾਉਣਾ ਤਾਂ ਕੀ ਹੈ, ਜਿਹੜਾ ਆੜ੍ਹਤੀਆਂ ਤੋਂ ਕਰਜ਼ਾ ਚੱਕ ਕੇ ਲਿਆ ਸੀ, ਉਹ ਵੀ ਇਹਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਸੋ ਮੈਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਰੱਬ ਦਾ ਵਾਸਤਾ ਤੁਹਾਨੂੰ ਭਗਵੰਤ ਮਾਨ ਜੀ, ਗਰੀਬਾਂ ਦੀ, ਕਿਸਾਨ ਵੀਰਾਂ ਦੀ ਸਾਰ ਲਓ। ਫੋਕੇ ਵਾਅਦਿਆਂ ਤੋਂ ਲੋਕਾਂ ਨੇ ਕੁਝ ਨਹੀਂ ਲੈਣਾਗਾ। ਅਸੀਂ ਨਹੀਂ ਕਹਿੰਦੇ ਕਿਸੇ ਤਕੜੇ ਦਾ ਘਰ ਭਰੋ, ਅਸੀਂ ਕਹਿੰਦੇ ਜੇ ਮਾੜੇ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਕਰੋ, ਇਹ ਵਿਚਾਰੇ ਤੁਹਾਨੂੰ ਅਸੀਸਾਂ ਦੇਣਗੇ। ਸੋ ਕਿਰਪਾ ਕਰਕੇ ਇਹਨਾਂ ਦਾ ਜਿੰਨਾ ਨੁਕਸਾਨ ਹੋਇਆ ਮੇਰੇ ਵੀਰਾਂ ਦਾ, 50,000 ਰੁਪਈਆ ਏਕੜ ਇਹਨਾਂ ਨੂੰ ਕਣਕ ਦਾ ਮੁਆਵਜ਼ਾ ਦਿੱਤਾ ਜਾਵੇ ਫਸਲ ਦਾ, ਔਰ 5000 ਰੁਪਈਆ ਜਿਹੜਾ ਨਾੜ ਸੜਿਆ ਉਹਨੂੰ ਏਕੜ ਦਾ ਦਿੱਤਾ ਜਾਵੇ। ਧੰਨਵਾਦ ਜੀ।